ਪੋਸਟਮਾਰਟਮ ਰਿਪੋਰਟ ਦੇ ਵਿੱਚ ਮੇਜਰ ਇੰਜਰੀਜ਼ ਨੇ, ਸਿਰ ਤੋਂ ਲੈ ਕੇ ਪੈਰ ਤੱਕ ਇਦਾਂ ਦਾ ਕੋਈ, ਮੈਂ ਕਹਿੰਦੀ ਹਾਂ, ਬਾਡੀ ਪਾਰਟ ਨਹੀਂ ਹੈ, ਕੋਈ ਸਪੇਸ ਨਹੀਂ ਹੈ ਜਿੱਥੇ ਟੌਰਚਰ ਨਹੀਂ ਹੋਇਆ।
ਉਹ ਬਿਲਕੁਲ ਚੁੱਪ ਹੈ। ਅੱਜ ਤੱਕ ਉਹਨਾਂ ਨੇ ਕੋਈ ਖੁਲਾਸਾ ਨਹੀਂ ਕੀਤਾ ਵੀ ਅਸੀਂ ਇਸ ਮੁੰਡੇ ਨੂੰ ਕਿਉਂ ਮਾਰਿਆ, ਕਿਉਂ ਫੜਿਆ। ਉਹਨੇ ਇੱਕ ਵਾਰੀ ਉੱਥੇ ਛੱਡ ਕੇ ਚਲਾ ਗਿਆ, ਪਰ ਉਸ ਤੋਂ ਬਾਅਦ ਉਹਨੇ ਵੀਡੀਓ ਪਾਈ। ਪੁਲਿਸ ਨੇ ਸਾਡੇ ਵਾਰ-ਵਾਰ ਕਹਿਣ ਦੇ, ਮੀਟਿੰਗ ਹੋਣ ਤੋਂ ਬਾਅਦ ਵੀ ਪੁਲਿਸ ਨੇ ਕੋਈ ਕਹਾਣੀ ਨਹੀਂ ਬਣਾਈ।
ਸੰਘਰਸ਼ ਤਾਂ ਬੰਦਾ ਹੁਣ ਮੇਰੇ ਕੋਲ ਹੱਥੇ ਹੈ ਹੀ ਕੀ? ਅਬ ਮੇਰੇ ਹਸਬੈਂਡ ਤਾਂ ਕੋਈ ਵੀ ਨਹੀਂ ਵਾਪਸ ਲੈ ਕੇ ਆ ਸਕਦਾ, ਨਾ ਹੀ ਸੀਐਮ ਸਾਹਿਬ ਲੈ ਕੇ ਆ ਸਕਦੇ, ਨਾ ਹੀ ਕੋਈ ਪਾਰਟੀ ਲੈ ਕੇ ਆ ਸਕਦੀ ਹੈ। ਬਟ ਇਹ ਉਮੀਦ ਕਰਦੇ ਹਾਂ ਕਿ ਮੈਨੂੰ ਨਿਆਂ ਤਾਂ ਮਿਲੇ, ਜਿਹੜੇ ਕਲਪਰੇਟਸ ਨੇ ਉਹ ਤਾਂ ਕਮ ਸੇ ਕਮ ਉਹਨਾਂ ਨੂੰ ਜੇਲ੍ਹ ਤਾਂ ਭੇਜਣ।
ਤੇ ਪੁਲਿਸ ਨੇ ਉਸ ਤੇ ਵਾਰ-ਵਾਰ ਟੌਰਚਰ ਕੀਤਾ, ਝਟਕੇ ਲਾਏ, ਮੇਰੇ ਤੇ ਵੀ ਲਾਏ, ਤੇ ਉਹਦੀ ਮੌਤ ਹੋ ਗਈ ਜਦੋਂ, ਤੇ ਮੈਨੂੰ ਕਹਿੰਦੇ ਵੀ ਤੂੰ ਸਰਕਾਰੀ ਹਸਪਤਾਲ 'ਚ ਲੈ ਜਾ। ਕੋਈ ਸਲਾਹ ਮਸ਼ਵਰਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ। ਇਹ ਡਿਕਟੇਟਰਾਨਾ ਸਰਕਾਰ ਹੈ ਜਿਹੜੀ ਇਹ ਪੰਜਾਬ 'ਚ ਵਿਚਰ ਰਹੀ ਹੈ। ਅਸੀਂ ਇਸ ਦਾ ਵਿਰੋਧ ਕਰਨ ਵਾਸਤੇ, Ludhiana ਵਾਸੀਆਂ ਨੂੰ ਅਪੀਲ ਕਰਨ ਵਾਸਤੇ ਵੀ ਤੁਸੀਂ ਇਸ ਸਰਕਾਰ ਨੂੰ ਲਾਂਭੇ ਕਰੋ, ਇਹਨਾਂ ਦੇ ਕੈਂਡੀਡੇਟ ਨੂੰ ਹਰਾਓ।
ਸੰਘਰਸ਼ ਕਮੇਟੀ ਦਾ ਹਿੱਸਾ ਹੈ। ਅਸੀਂ ਇਸ ਕਤਲ ਕਾ ਮਾਮਲੇ 'ਚ ਖਤਮ ਕਰਕੇ, ਜਿਨ੍ਹਾਂ ਦਾ ਕਸੂਰ ਵੀ ਨਹੀਂ ਦੱਸ ਰਹੀ, ਜਿਨ੍ਹਾਂ ਦਾ ਕਸੂਰ ਵੀ ਨਹੀਂ ਦੱਸ ਰਹੀ, ਉਹਨਾਂ ਨੂੰ ਕਿਵੇਂ ਖਤਮ ਕਰਕੇ ਗੁੰਮਰਾਹ ਕਰਕੇ ਪ੍ਰਚਾਰ ਕਰਦੇ ਨੇ।
ਜਾਂ ਸਰਕਾਰ ਦਾ ਕੋਈ ਸਿਵਲ ਪ੍ਰਸ਼ਾਸਨ ਹੈ ਜਿਹੜਾ, ਉਹ ਕੋਈ ਵੀ ਹੱਥ ਪੱਲਾ ਨਹੀਂ ਫੜਾ ਰਿਹਾ। ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਜਿਹੜੀ ਆ ਉਹ ਨੀਤੀ ਅਪਣਾਈ ਹੋਈ ਹੈ। ਤੇ ਫਿਰ ਇਹ ਕਹਾਣੀ ਬਣਾਵੇ ਕਿ ਇਹਦਾ ਐਕਸੀਡੈਂਟ ਹੋਇਆ, ਜਿਹੜੀ ਕਿਸੇ ਦੇ ਗੱਲ ਹਜਮ ਹੋਣ ਵਾਲੀ ਨਹੀਂ ਸੀ। ਸੋ ਇਸ ਕਰਕੇ ਇਹ ਐਕਸ਼ਨ ਕਮੇਟੀ ਬਣੀ। ਇਹ ਕਿ ਅਸੀਂ ਮੁਆਵਜ਼ਾ ਦੇ ਦਿੰਨੇ ਆ ਜਾਂ ਕੋਈ ਨੌਕਰੀ ਵਗੈਰਾ ਦਾ ਪ੍ਰਬੰਧ ਕਰ ਦਿੰਨੇ ਆ, ਪਰ ਇਸ ਤੋਂ ਅੱਗੇ ਕਿ ਜੁਡੀਸ਼ਰੀ ਜਾਂਚ ਤੇ ਜਾਂ ਇਨਸਾਫ ਹੈ ਜਿਹੜਾ ਉਹਨਾਂ ਕਾਤਲਾਂ ਦੇ ਨੂੰ ਗ੍ਰਿਫਤਾਰ ਕਰਨ ਦੀ ਗੱਲ, ਉਹ ਕਿਸੇ ਵੀ ਵਰਤਾਂਤ ਨੇ ਜਾਂ ਕਿਸੇ ਵੀ ਸਿਸਟਮ ਨੇ ਅਜੇ ਤੱਕ ਰਿਜ਼ਲਟ ਨਹੀਂ ਕੱਢੇ, ਸਿਵਾਏ ਇਹ ਲੋਕਾਂ ਦੀਆਂ ਅੱਖਾਂ ਦੇ ਘੱਟਾ ਪਾਉਣ ਤੋਂ ਬਿਨਾਂ ਹੋਰ ਇਹ ਸਰਕਾਰ ਕੁਝ ਨਹੀਂ ਕਰ ਰਹੀ।
ਬੀਤੇ ਦਿਨੇ ਬਠਿੰਡਾ ਤੋਂ ਇੱਕ IELTS Teacher ਦੇ ਨਾਲ ਪੁਲਿਸ- Police Custody ਦੇ ਵਿੱਚ ਤਸ਼ੱਦਦ ਦੀ ਗੱਲ ਸਾਹਮਣੇ ਆਈ ਸੀ। ਉਸੇ ਕੜੀ ਦੇ ਵਿੱਚ ਅੱਜ ਇਨਸਾਫ ਦੀ ਗੁਹਾਰ ਲੈ ਕੇ ਉਹਨਾਂ ਦੀ ਧਰਮ ਪਤਨੀ ਜਿਹੜੀ ਹੈ Ludhiana ਦੇ ਪੀਏਯੂ ਦੇ ਬਾਹਰ ਜਿਹੜਾ ਹੈ ਧਰਨੇ ਤੇ ਬੈਠੀ ਹੋਈ ਹੈ, ਤੇ ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਆ ਕੇ ਹਾਂ ਦਾ ਨਾਰਾ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਪੀਏਯੂ ਦੇ ਬਾਹਰ ਦੀ ਤਸਵੀਰਾਂ ਦਿਖਾ ਰਹੇ ਹਾਂ ਕਿ ਪ੍ਰਸ਼ਾਸਨ ਪੂਰਾ ਹੈ ਮੁਸਤੈਦ ਹੈ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ। ਤੇ ਉੱਥੇ ਹੀ ਜਿਹੜੇ ਮ- ਮੌਜੂਦ ਲੋਕ ਨੇ, ਜਿਹੜੇ ਧਰਨੇ ਦੇ ਵਿੱਚ ਆਏ ਨੇ, ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਆਪਾਂ।
ਜੇ ਅੱਜ ਦੇ ਰੋਸ ਮੁਜ਼ਾਹਰੇ ਤੋਂ ਬਾਅਦ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈ ਤੇ ਇਸ ਐਕਸ਼ਨ ਕਮੇਟੀ ਦਾ ਅੱਗੇ ਕੀ ਸਟੈਪ ਹੋਊਗਾ?
ਮੈਂ ਮੱਖਣ ਸਿੰਘ ਗੁਰੂਸਰ ਸੰਘਰਸ਼ ਕਮੇਟੀ ਦਾ ਹਿੱਸਾ ਹੈ। ਅਸੀਂ ਇਸ ਕਤਲ ਕਾ ਮਾਮਲੇ 'ਚ, ਇਹ ਬੇਦੋਸ਼ੇ ਨੰਨੂ ਦੇ ਕਤਲ ਦੇ ਮਾਮਲੇ ਦੇ ਵਿੱਚ ਅਸੀਂ ਜਥੇਬੰਦੀਆਂ ਲਗਾਤਾਰ ਲੋਕਾਂ ਦੇ ਅੰਦਰ ਭਗਵੰਤ ਮਾਨ ਦੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ ਦਾ ਪ੍ਰਚਾਰ ਕਰਦੇ ਸੀ। ਅਸੀਂ ਇਸ ਗੱਲ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਇਹ ਕਿਵੇਂ ਪੁਲਿਸ ਨੌਜਵਾਨਾਂ ਨੂੰ ਖਤਮ ਕਰਕੇ, ਜਿਨ੍ਹਾਂ ਦਾ ਕਸੂਰ ਵੀ ਨਹੀਂ ਦੱਸ ਰਹੀ, ਜਿਨ੍ਹਾਂ ਦਾ ਕਸੂਰ ਵੀ ਨਹੀਂ ਦੱਸ ਰਹੀ, ਉਹਨਾਂ ਨੂੰ ਕਿਵੇਂ ਖਤਮ ਕਰਕੇ ਗੁੰਮਰਾਹ ਕਰਕੇ ਪ੍ਰਚਾਰ ਕਰਦੇ ਨੇ। ਇਸ ਗੱਲ ਲਈ ਅਸੀਂ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ, ਮੰਡੀ ਕਸਬਿਆਂ ਦੇ ਅੰਦਰ ਬੇਰੁਜ਼ਗਾਰਾਂ ਦੀਆਂ ਮੁਸ਼ਕਲਾਂ, ਕੱਚੇ ਕਾਮਿਆਂ ਦੀਆਂ ਮੁਸ਼ਕਲਾਂ, ਮਹਿੰਗਾਈ ਦੀਆਂ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਛੋਟੇ ਸ਼ਹਿਰਾਂ ਦੇ ਅੰਦਰ ਦੁਕਾਨਦਾਰਾਂ ਦੀਆਂ ਮੁਸ਼ਕਲਾਂ, ਇਹ ਸਰਕਾਰੀ ਹਸਪਤਾਲਾਂ ਦਾ ਬੰਦ ਕਰਨਾ, ਜਿਹੜੇ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਨੇ ਇਹ ਐਲਾਨ ਕਰਵਾਇਆ ਸੀ, ਅਸੀਂ ਗਰੀਬ ਔਰਤਾਂ ਨੂੰ ਹਜ਼ਾਰ ਰੁਪਈਆ ਸਰਕਾਰ ਸੰਭਾਲਣ ਤੋਂ ਨਾਲ ਦੀ ਨਾਲ ਸ਼ੁਰੂ ਕਰਾਂਗੇ, ਸਰਕਾਰੀ ਸਕੂਲ, ਸਰਕਾਰੀ ਹਸਪਤਾਲ, ਇਹ ਸਾਰੀਆਂ ਸੇਵਾਵਾਂ ਰੈਗੂਲਰ ਦੇਵਾਂਗੇ। ਪਰ ਇਹਦੇ ਉਲਟ ਕੀ ਹੋ ਰਿਹਾ ਹੈ? ਇਹਦੇ ਉਲਟ ਇਹ ਹੋ ਰਿਹਾ ਹੈ ਕਿ ਵਿਦੇਸ਼ੀ ਯੂਨੀਵਰਸਿਟੀਆਂ ਪੰਜਾਬ ਦੇ ਅੰਦਰ ਉਹਨਾਂ ਨੂੰ ਫਰੀ ਸਟਰਕਚਰ ਢਾਂਚਾ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਅਸਲ ਦੇ ਵਿੱਚ ਵਿਦੇਸ਼ੀ ਵਿਦੇਸ਼ੀਆਂ ਦੇ ਹੱਥਾਂ ਦੇ ਵਿੱਚ ਖੇਡਣ ਦੇ ਲਈ ਸਮੁੱਚੇ ਪੰਜਾਬ ਦੇ ਲੋਕ ਇਸ ਗੱਲ ਦਾ ਵਿਰੋਧ ਕਰਦੇ ਹੋਏ, ਤੇ ਅਸੀਂ ਇਸ ਗੱਲ ਨੂੰ ਵੀ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਇਨਸਾਫ ਲੈਣ ਲਈ ਨੰਨੂ ਦੇ ਅਸਲੀ ਕਾਤਲਾਂ ਨੂੰ ਜੇਲ੍ਹ ਦੇ ਵਿੱਚ ਡੱਕਣ ਦੇ ਲਈ ਚੌਦਾਂ ਦੀ ਜਿਹੜੀ ਸਾਡੀ ਮੀਟਿੰਗ ਸੀ ਆਈ ਜੀ ਹਰਜੀਤ ਸਿੰਘ ਨਾਲ, ਉਹਦੇ ਵਿੱਚ ਵੀ ਜ਼ੋਰ ਦਿੱਤਾ ਸੀ ਵੀ ਉਹਨਾਂ ਨੂੰ ਅਰੈਸਟ ਕਰਕੇ, ਉਹ ਅਰੈਸਟ ਤੋਂ ਟਾਲਾ ਵੱਟ ਰਹੇ ਸੀ, ਉਹ ਹੋਰ ਲਾਲਚ ਦੇ ਰਹੇ ਸੀ। ਅਸੀਂ ਕਹਿ ਰਹੇ ਸੀ ਨੰਬਰ ਇੱਕ ਤੇ ਉਹਨਾਂ ਦੇ ਕਾਤਲਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹਾਂ ਦੀਆਂ ਕਾਲ ਕੋਠੜੀਆਂ 'ਚ ਡੱਕਿਆ ਜਾਵੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕਮੇਟੀ ਲੰਮਾ ਸੰਘਰਸ਼ ਕਰਨ ਲਈ ਤੇ ਪਰਿਵਾਰ ਸਮੇਤ ਤੇ ਉਸ ਮੰਡੀ ਵਾਸੀ ਅਸੀਂ ਇਸ ਤੇ ਯਤਨ ਚ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਕਰਾਂਗੇ। ਇਹ ਜਥੇਬੰਦੀਆਂ ਨਾਲ ਮੈਂ ਪੰਜਾਬ ਖੇਤ ਮਜ਼ਦੂਰ ਸਭਾ ਦਾ ਮੱਖਣ ਸਿੰਘ ਤਲਵੰਡੀ ਸਾਬੋ, ਇਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਸਰ, ਐਫ ਆਈ ਆਰ ਦੇ ਵਿੱਚ ਕਿੰਨੇ ਲੋਕਾਂ ਦੇ ਨਾਮਜ਼ਦ ਨੇ ਤੇ ਹੁਣ ਤੱਕ ਕੋਈ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਜਿਹੜੀ ਨਰਿੰਦਰਦੀਪ ਦਾ ਪੁਲਿਸ ਹਿਰਾਸਤ ਦੇ ਵਿੱਚ ਪਿਛਲੇ ਦਿਨਾਂ 'ਚ ਬਠਿੰਡਾ ਪੁਲਿਸ ਵੱਲੋਂ ਕਤਲ ਕੀਤਾ ਗਿਆ, ਉਸ ਤੇ ਨੰਬਰ ਇੱਕ ਤਾਂ ਪੁਲਿਸ ਹੈ ਜਿਹੜੀ ਉਹ ਬਿਲਕੁਲ ਚੁੱਪ ਹੈ। ਅੱਜ ਤੱਕ ਉਹਨਾਂ ਨੇ ਕੋਈ ਖੁਲਾਸਾ ਨਹੀਂ ਕੀਤਾ ਵੀ ਅਸੀਂ ਇਸ ਮੁੰਡੇ ਨੂੰ ਕਿਉਂ ਮਾਰਿਆ, ਕਿਉਂ ਫੜਿਆ।
ਕਸਟਡੀ ਦੇ ਵਿੱਚ ਅਜਿਹਾ ਕੀ ਕਾਰਨ ਬਣਿਆ ਕਿ ਉਹਨਾਂ ਨੂੰ ਕਸਟਡੀ ਦੇ ਵਿੱਚ ਲੈਣਾ ਪਿਆ?
ਇਹਨਾਂ ਨੇ ਬਠਿੰਡੇ ਉਸ ਨੂੰ ਫੜਿਆ ਤੇ ਲਿਜਾ ਕੇ ਦੋ ਘੰਟਿਆਂ ਬਾਅਦ ਜਿਹੜਾ ਉਹਦੇ ਨਾਲ ਇੱਕ ਹੋਰ ਮੁੰਡਾ ਫੜਿਆ ਸੀ, ਉਸ ਨੂੰ ਇਹ ਕਹਿਤਾ ਵੀ ਜਦੋਂ ਮਰ ਗਿਆ, ਇਹਨਾਂ ਨੇ ਟੌਰਚਰ ਕੀਤਾ, ਬਿਜਲੀ ਦੇ ਝਟਕੇ ਵਗੈਰਾ ਲਾਏ, ਤੇ ਇਹ ਵੀ ਤੂੰ ਸਰਕਾਰੀ ਹਸਪਤਾਲ ਲਿਜਾ ਕੇ ਦਾਖਲ ਕਰ ਦੇ ਤੇ ਤੂੰ ਕਹਦੇ ਵੀ ਐਕਸੀਡੈਂਟ ਹੋ ਗਿਆ। ਉਹਨੇ ਇੱਕ ਵਾਰੀ ਉੱਥੇ ਛੱਡ ਕੇ ਚਲਾ ਗਿਆ, ਪਰ ਉਸ ਤੋਂ ਬਾਅਦ ਉਹਨੇ ਵੀਡੀਓ ਪਾਈ। ਪੁਲਿਸ ਨੇ ਸਾਡੇ ਵਾਰ-ਵਾਰ ਕਹਿਣ ਦੇ, ਮੀਟਿੰਗ ਹੋਣ ਤੋਂ ਬਾਅਦ ਵੀ ਪੁਲਿਸ ਨੇ ਕੋਈ ਕਹਾਣੀ ਨਹੀਂ ਬਣਾਈ। ਜਿਹੜੀ ਸਾਨੂੰ ਉਹਨਾਂ ਨੇ ਕਿਹਾ,
ਵੀਡੀਓ ਉਸ ਵੀਡੀਓ ਦੇ ਵਿੱਚ ਨਰਿੰਦਰਦੀਪ ਸਿੰਘ ਜੀ ਕਹਿ ਕੀ ਰਹੇ ਨੇ?
ਵੀਡੀਓ 'ਚ ਨਰਿੰਦਰਦੀਪ ਨਹੀਂ ਕਹਿ ਰਿਹਾ, ਨਰਿੰਦਰਦੀਪ ਦਾ ਜਿਹੜਾ ਸਾਥੀ ਹੈ ਜਿਹੜਾ ਉਹਨੂੰ ਹਸਪਤਾਲ ਲੈ ਕੇ ਗਿਆ, ਉਹਦੀ ਡੈੱਡ ਬੋਡੀ ਲੈ ਕੇ ਗਿਆ ਇੱਕ ਤਰ੍ਹਾਂ ਨਾਲ, ਉਹ ਤਾਂ ਮਰਿਆ ਹੋਇਆ ਸੀ, ਹਾਂ ਅਧਮਰੀ ਹਾਲਤ 'ਚ, ਤੇ ਉਹ ਉੱਥੇ ਮਤਲਬ ਉਹ ਕਹਿ ਰਿਹਾ ਵੀ ਮੈਂ ਸਾਨੂੰ ਇਸ ਤਰ੍ਹਾਂ ਫੜਿਆ ਸੀ ਤੇ ਪੁਲਿਸ ਨੇ ਉਸ ਤੇ ਵਾਰ-ਵਾਰ ਟੌਰਚਰ ਕੀਤਾ, ਝਟਕੇ ਲਾਏ, ਮੇਰੇ ਤੇ ਵੀ ਲਾਏ, ਤੇ ਉਹਦੀ ਮੌਤ ਹੋ ਗਈ ਜਦੋਂ, ਤੇ ਮੈਨੂੰ ਕਹਿੰਦੇ ਵੀ ਤੂੰ ਸਰਕਾਰੀ ਹਸਪਤਾਲ 'ਚ ਲੈ ਜਾ।
ਜੀ, ਅਧਮਰੀ ਹਾਲਤ। ਤੇ ਉਹਨਾਂ ਦੇ ਸਾਥੀ ਦਾ ਕੀ ਕਹਿਣਾ, ਕਿੰਨੇ ਕੁ ਝਟਕੇ ਉਹਨਾਂ ਨੂੰ ਲਾਏ ਗਏ ਬਿਜਲੀ ਦੇ?
ਦੋ ਘੰਟੇ ਲਗਾਤਾਰ ਉਹਨਾਂ ਨੂੰ ਸ਼ੌਕ ਲਾਉਂਦੇ ਰਹੇ ਤੇ ਉਹਦੇ ਸਾਥੀ ਤੇ ਵੀ ਟੌਰਚਰ।
ਤੇ ਅਜਿਹਾ ਕੀ ਕਾਰਨ ਬਣਿਆ, ਕੀ ਇਦਾਂ ਦੀ ਇਨਫੋਰਮੇਸ਼ਨ ਕਢਾਣੀ ਸੀ ਕਿ ਇਸ ਤਰੀਕੇ ਦੇ ਨਾਲ ਇੱਕ ਇਨਸਾਨ ਦੇ ਉੱਤੇ ਅਜਿਹੀ ਤਸ਼ੱਦਦ ਜਿਹੜੀ ਹੈ ਕੀਤੀ ਗਈ?
ਜਿਹੜਾ ਕਾਰਨ ਹੈ ਪੰਜਾਬ ਪੁਲਿਸ ਦਾ ਜਿਹੜਾ ਰਵੱਈਆ ਹੈ, ਉਹ ਪੂਰੇ ਪੰਜਾਬ 'ਚ ਹੁਣ ਤੱਕ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀਆਂ ਬੱਤੀ ਤੇਤੀ ਮੌਤਾਂ ਜਿਹੜੀਆਂ ਹਿਰਾਸਤੀ ਉਹ ਹੋ ਚੁੱਕੀਆਂ। ਇਸ ਤੋਂ ਇਲਾਵਾ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਹੈ। ਇਹ ਧੱਕੇ ਨਾਲ ਕੰਮ ਕਰ ਰਹੀ ਸਰਕਾਰ ਹੈ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਵੀ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਚੁਤਾਲੀ ਹਜ਼ਾਰ ਏਕੜ ਦਾ ਐਲਾਨ ਕਰਤਾ। ਕੋਈ ਸਲਾਹ ਮਸ਼ਵਰਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ। ਇਹ ਡਿਕਟੇਟਰਾਨਾ ਸਰਕਾਰ ਹੈ ਜਿਹੜੀ ਇਹ ਪੰਜਾਬ 'ਚ ਵਿਚਰ ਰਹੀ ਹੈ। ਅਸੀਂ ਇਸ ਦਾ ਵਿਰੋਧ ਕਰਨ ਵਾਸਤੇ, Ludhiana ਵਾਸੀਆਂ ਨੂੰ ਅਪੀਲ ਕਰਨ ਵਾਸਤੇ ਵੀ ਤੁਸੀਂ ਇਸ ਸਰਕਾਰ ਨੂੰ ਲਾਂਭੇ ਕਰੋ, ਇਹਨਾਂ ਦੇ ਕੈਂਡੀਡੇਟ ਨੂੰ ਹਰਾਓ, ਤੇ ਤਾਂ ਕਿ ਅਸੀਂ ਇਸ ਦੀ ਜਿਹੜੀ ਅਕਲ ਆ ਟਿਕਾਣੇ ਆ ਸਕੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕਿੰਨਾ ਕੁ ਵੱਡਾ ਰੂਪ ਲੈ ਸਕਦੀ ਹੈ, ਕੀ ਅੱਗੇ ਸਟੈਪ ਹੋਣ ਵਾਲਾ?
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ। ਐਕਸ਼ਨ ਕਮੇਟੀ ਮੀਟਿੰਗ ਕਰੂਗੀ, ਇਹਦੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਸ਼ਾਮਲ ਹੈ, ਮਜ਼ਦੂਰਾਂ ਦੀਆਂ ਜਥੇਬੰਦੀਆਂ ਸ਼ਾਮਲ ਹੈ, ਅਧਿਆਪਕਾਂ ਦੀਆਂ ਸ਼ਾਮਲ ਹੈ। ਸਾਰੇ ਰਲ ਕੇ ਇਸ ਸੰਘਰਸ਼ ਨੂੰ ਅਸੀਂ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ। ਤੇ ਭਗਵੰਤ ਮਾਨ ਜਿਹੜਾ ਆਮ ਆਦਮੀ ਕਹਿੰਦਾ ਹੈ, ਆਮ ਆਦਮੀ ਦੇ ਨਾਂ ਤੇ ਚੱਲ ਰਹੀ ਹੈ ਸਰਕਾਰ ਜਿਹੜੀ ਸੱਤਾ 'ਚ ਆਈ ਹੈ, ਲੋਕਾਂ ਦੀਆਂ ਵੋਟਾਂ ਲੁੱਟ ਕੇ, ਲੋਕਾਂ ਨੂੰ ਬੁੱਧੂ ਬਣਾ ਕੇ, ਮੂਰਖ ਬਣਾ ਕੇ, ਜਿਹਨੇ ਹਲੇ ਤੱਕ ਕੋਈ ਵਾਅਦੇ ਨਹੀਂ ਪੂਰੇ ਕੀਤੇ ਗਏ, ਭਾਵੇਂ ਉਹ ਆਰਥਿਕ ਹੋਣ ਜਾਂ ਦੂਜੇ ਹੋਣ, ਤੇ ਉਸ ਦਾ ਅਸੀਂ ਮਤਲਬ ਕਿ ਜਿਹੜਾ ਕੱਚਾ ਚਿੱਠਾ ਉਹ ਪੂਰੇ ਪੰਜਾਬ ਦੇ ਵਿੱਚ ਲੋਕਾਂ 'ਚ ਲੈ ਕੇ ਜਾਵਾਂਗੇ। ਅਸੀਂ ਉਹਦੀ ਮਾਰਚ ਵੀ ਕਰ ਸਕਦੇ ਹਾਂ। ਉਸ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਇੱਕ ਮਤਲਬ ਅਸਥੀ ਕਲਸ਼ ਦਾ ਮਾਰਚ ਉਹ ਪੂਰੇ ਪੰਜਾਬ 'ਚ ਕੱਢ ਸਕਦੇ ਹਾਂ। ਹੋਰ ਵੀ ਪ੍ਰੋਗਰਾਮ ਹੋ ਸਕਦੇ ਆ। ਇਸ ਤਰ੍ਹਾਂ ਅਸੀਂ ਇਹਨਾਂ ਲੋਕਾਂ ਨੂੰ ਨੰਗੇ ਕਰਕੇ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਤੇ ਜਿਹੜਾ ਕਾਨੂੰਨ ਦਾ ਰਾਜ ਹੈ ਉਹ ਸਥਾਪਿਤ ਕਰਨ ਦਾ ਯਤਨ ਕਰਾਂਗੇ।
ਸਰ, ਅੱਜ ਵੱਡੇ ਪੱਧਰ ਤੇ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਕਾਰਨ ਕੀ ਹੈ?
ਮੈਂ ਜਸਵੀਰ ਸਿੰਘ ਆਕਲੀਆ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਇਸ ਐਕਸ਼ਨ ਕਮੇਟੀ ਦਾ, ਜਿਹੜੀ ਇਕੱਤੀ ਮੈਂਬਰੀ ਐਕਸ਼ਨ ਕਮੇਟੀ ਬਣੀ ਹੋਈ ਆ, ਉਸ ਦੀ ਸਾਡੀ ਜਥੇਬੰਦੀ ਮੈਂਬਰ ਹੈ। ਅਸੀਂ ਅਠਾਈ ਤਰੀਕ ਤੋਂ ਬਕਾਇਦਾ ਜਿਹੜਾ ਐਕਸ਼ਨ ਕਮੇਟੀ ਬਣਾ ਕੇ ਐਕਸ਼ਨ ਸ਼ੁਰੂ ਕੀਤਾ ਹੋਇਆ, ਪਰ ਅਜੇ ਤੱਕ ਕੋਈ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਜਾਂ ਸਰਕਾਰ ਦਾ ਕੋਈ ਸਿਵਲ ਪ੍ਰਸ਼ਾਸਨ ਹੈ ਜਿਹੜਾ, ਉਹ ਕੋਈ ਵੀ ਹੱਥ ਪੱਲਾ ਨਹੀਂ ਫੜਾ ਰਿਹਾ। ਸਿਰਫ ਤੇ ਸਿਰਫ ਗੋਂਗਲੀਆਂ ਤੋਂ ਮਿੱਟੀ ਝਾੜਨ ਦੀ ਜਿਹੜੀ ਆ ਉਹ ਨੀਤੀ ਅਪਣਾਈ ਹੋਈ ਹੈ। ਤੀਹ ਤਰੀਕ ਨੂੰ ਗੋਨਿਆਣਾ ਮੰਡੀ ਬੰਦ ਹੋਈ, ਕਿਉਂਕਿ ਹਰ ਪਰਿਵਾਰ 'ਚ, ਹਰ ਘਰ 'ਚ ਰੋਸ ਸੀ ਕਿ ਇਦਾਂ ਕਿਸੇ ਨੂੰ ਪੁਲਿਸ ਜਿਹੜਾ ਤਸ਼ੱਦਦ ਦੇ ਵਿੱਚ ਮਾਰਿਆ ਜਾਂਦਾ ਤਾਂ ਫਿਰ ਲੋਕ ਘਰਾਂ 'ਚ ਸੇਫ ਵੀ ਨਹੀਂ, ਤੇ ਇਸ ਤਰ੍ਹਾਂ ਕਿਸੇ ਟੀਚਰ ਨੂੰ, ਕਿਸੇ ਪੜ੍ਹੇ ਲਿਖੇ ਵਿਅਕਤੀ ਨੂੰ ਪੁਲਿਸ ਤਸ਼ੱਦਦ ਦੇ ਵਿੱਚ ਪੁਲਿਸ ਕੁੱਟ ਕੇ ਮਾਰ ਦੇ ਤੇ ਫਿਰ ਇਹ ਕਹਾਣੀ ਬਣਾਵੇ ਕਿ ਇਹਦਾ ਐਕਸੀਡੈਂਟ ਹੋਇਆ, ਜਿਹੜੀ ਕਿਸੇ ਦੇ ਗੱਲ ਹਜਮ ਹੋਣ ਵਾਲੀ ਨਹੀਂ ਸੀ। ਸੋ ਇਸ ਕਰਕੇ ਇਹ ਐਕਸ਼ਨ ਕਮੇਟੀ ਬਣੀ। ਇਸ ਐਕਸ਼ਨ ਕਮੇਟੀ ਦੇ ਵਿੱਚ ਕਿਸਾਨ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਉਸ ਮੰਡੀ ਦੇ ਬਹੁਤ ਸਾਰੇ ਪਤਵੰਤੇ ਤੇ ਉੱਥੋਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਉਸ ਉਹ ਇਸ ਐਕਸ਼ਨ ਕਮੇਟੀ ਦੇ ਵਿੱਚ ਸ਼ਾਮਲ ਨੇ, ਤੇ ਉਸ ਤਰੀਕ ਤੋਂ ਲਗਾਤਾਰ ਇਹ ਐਕਸ਼ਨ ਕੀਤੇ ਜਾ ਰਹੇ ਨੇ। ਪੰਜ ਤਰੀਕ ਨੂੰ ਬਹੁਤ ਵੱਡਾ ਜਿਹੜਾ ਇਕੱਠ ਹੈ, ਦੋ ਹਜ਼ਾਰ ਤੋਂ ਉੱਪਰ ਦਾ ਇਕੱਠ ਹੈ ਜਿਹੜਾ, ਉਹ ਐਸਐਸਪੀ ਦਫ਼ਤਰ ਦੇ ਬਠਿੰਡਾ ਦੇ ਬਾਹਰ ਧਰਨਾ ਦੇ ਕੇ ਕੀਤਾ ਗਿਆ ਸੀ ਕਿ ਇਹਨਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਪਰ ਹਜੇ ਤੱਕ ਸਰਕਾਰ ਨੇ ਕੋਈ ਉਸ ਤਰ੍ਹਾਂ ਦੀ ਠੋਸ ਪ੍ਰੋਗਰਾਮ ਨਹੀਂ ਦਿੱਤਾ। ਪਿਛਲੇ ਚੌਦਾਂ ਤਰੀਕ ਨੂੰ ਮੀਟਿੰਗ ਵੀ ਉੱਚ ਅਧਿਕਾਰੀਆਂ ਨਾਲ, ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਹੋਈ ਸੀ, ਪਰ ਉਹਦੇ 'ਚ ਵੀ ਉਹ ਸਿਵਾਏ ਇਹ ਕਿ ਅਸੀਂ ਮੁਆਵਜ਼ਾ ਦੇ ਦਿੰਨੇ ਆ ਜਾਂ ਕੋਈ ਨੌਕਰੀ ਵਗੈਰਾ ਦਾ ਪ੍ਰਬੰਧ ਕਰ ਦਿੰਨੇ ਆ, ਪਰ ਇਸ ਤੋਂ ਅੱਗੇ ਕਿ ਜੁਡੀਸ਼ਰੀ ਜਾਂਚ ਤੇ ਜਾਂ ਇਨਸਾਫ ਹੈ ਜਿਹੜਾ ਉਹਨਾਂ ਕਾਤਲਾਂ ਦੇ ਨੂੰ ਗ੍ਰਿਫਤਾਰ ਕਰਨ ਦੀ ਗੱਲ, ਭਾਵੇਂ ਕਹਿ ਇਹ ਰਹੇ ਆ ਕਿ ਅਸੀਂ ਕਾਤਲਾਂ ਨੂੰ ਗ੍ਰਿਫਤਾਰ ਕਰਾਂਗੇ, ਛੇਤੀ ਕਰ ਲਾਂਗੇ, ਪਰ ਜਦੋਂ ਪੁਲਿਸ ਦੀ ਢਿੱਲੀ ਮਿੱਠੀ ਕਾਰਗੁਜ਼ਾਰੀ ਹੋਵੇ ਉਦੋਂ ਸਿੱਟਿਆਂ ਦੀ ਕੋਈ ਆਸ ਨਹੀਂ ਹੁੰਦੀ। ਇਸ ਕਰਕੇ ਤਾਂ ਕਿ ਲੋਕਾਂ ਨੂੰ ਸੁਨੇਹਾ ਦਿੱਤਾ ਜਾ ਸਕੇ ਕਿ ਇਸ ਸਰਕਾਰ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ, ਤੇ ਅੱਜ ਅਸੀਂ Ludhiana ਦੀ ਧਰਤੀ ਤੇ ਇਹ ਸੁਨੇਹਾ ਦੇਣ ਆਏ ਹਾਂ ਕਿ ਇਸ ਸਰਕਾਰ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਇਸ ਸੰਦਰਭ 'ਚ ਰੱਖ ਕੇ, ਇਸ ਸਾਹਮਣੇ ਰੱਖ ਕੇ ਇਸ ਗੱਲ ਨੂੰ, ਇੱਥੋਂ ਦੇ ਜਿਹੜੇ Ludhiana ਵਾਸੀ ਆ, ਪੱਛਮੀ ਜਿਹੜੇ ਇੱਥੇ ਵੋਟ ਪੈ ਰਹੀ ਹੈ, ਉਹਨਾਂ ਨੂੰ ਇਹ ਸੁਨੇਹਾ ਦੇਣ ਆਏ ਆ ਕਿ ਇਸ ਸਰਕਾਰ ਚੋਂ ਕੋਈ ਬਹੁਤਾ ਕੱਢਣ ਪਾਉਣ ਨੂੰ ਕੋਈ ਨਹੀਂ ਹੈ, ਤੇ ਜਿਸ ਤਰ੍ਹਾਂ ਦੀਆਂ ਨੀਤੀਆਂ, ਜ਼ਮੀਨ ਖੋਹਣ ਦੀਆਂ ਨੀਤੀਆਂ ਜਾਂ ਹੋਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਜਿਸ ਤਰ੍ਹਾਂ ਦੇ ਵਰਤਾਂਤ ਸਿਰਜੇ ਜਾ ਰਹੇ ਨੇ, ਉਹ ਕਿਸੇ ਵੀ ਵਰਤਾਂਤ ਨੇ ਜਾਂ ਕਿਸੇ ਵੀ ਸਿਸਟਮ ਨੇ ਅਜੇ ਤੱਕ ਰਿਜ਼ਲਟ ਨਹੀਂ ਕੱਢੇ, ਸਿਵਾਏ ਇਹ ਲੋਕਾਂ ਦੀਆਂ ਅੱਖਾਂ ਦੇ ਘੱਟਾ ਪਾਉਣ ਤੋਂ ਬਿਨਾਂ ਹੋਰ ਇਹ ਸਰਕਾਰ ਕੁਝ ਨਹੀਂ ਕਰ ਰਹੀ।
ਜੀ, ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਆਇਆ, ਕਿਸ ਤਰ੍ਹਾਂ ਦੀ ਤਸ਼ੱਦਦ ਉਹਨਾਂ ਉੱਤੇ ਢਾਈ ਗਈ?
ਪੋਸਟ ਮਾਸਟਰ ਦੀ ਰਿਪੋਰਟ 'ਚ ਇਹ ਆਇਆ ਵੀ ਉਹਨਾਂ ਦੇ ਸੋਲਾਂ ਸਤਾਰਾਂ ਜਗ੍ਹਾ ਤੇ ਕਰੰਟ ਦੇ ਨਿਸ਼ਾਨ ਹੈ, ਨੀਲ ਪਏ ਹੋਏ ਆ। ਕੋਈ ਇਸ ਤਰ੍ਹਾਂ ਦੀ ਨਹੀਂ ਸਰੀਰ ਦੇ ਉੱਤੇ ਜਿਹੜੀ ਜਿਹੜੀ ਇਹ ਦੱਸੇ ਕਿ ਉਹਦੇ ਐਕਸੀਡੈਂਟ ਹੋਣ ਨਾਲ ਕੋਈ ਅੰਗ ਅੰਦਰ ਬੈਠਾ ਜਾਂ ਕੋਈ ਹੋਰ ਬੈਠਾ। ਸੋ ਇਸ ਕਰਕੇ ਕਿਉਂਕਿ ਜਿਹੜਾ ਇਸ ਤਰ੍ਹਾਂ ਦੇ ਨੀਲ ਪੈਂਦਾ ਜਾਂ ਕਰੰਟ ਲਾਏ ਜਾਂਦੇ, ਕਰੰਟਾਂ ਦੇ ਹੀ ਨੀਲ ਪੈਂਦੇ ਆ। ਭਾਵੇਂ ਹਜੇ ਫਾਈਨਲ ਰਿਪੋਰਟ ਹੈ ਜਿਹੜੀ ਉਹ ਆਉਣੀ ਬਾਕੀ ਹੈ, ਪਰ ਉਸ ਤੋਂ ਮੁੱਢਲੀਆਂ ਰਿਪੋਰਟਾਂ ਇਹ ਸਾਫ਼ ਸਿੱਧ ਕਰਦੀਆਂ ਕਿ ਉਹਦੀ ਪੁਲਿਸ ਤਸ਼ੱਦਦ ਦੇ ਦੌਰਾਨ ਮੌਤ ਹੋਈ ਹੈ ਔਰ ਇਹ ਪ੍ਰਸ਼ਾਸਨ ਉਹਨਾਂ ਤੇ ਐਫ ਆਈ ਆਰ ਦਰਜ ਕਰਕੇ ਇਹ ਮੰਨ ਚੁੱਕਿਆ ਕਿ ਉੱਥੇ ਜਿਹੜੀ ਆ ਉਹਦੀ ਮਤਲਬ ਕਿ ਸੀ ਆਈ ਸਟਾਫ ਦੇ ਵਿੱਚ ਅੰਨੇ ਤਸ਼ੱਦਦ ਨਾਲ।
ਨਰਿੰਦਰਦੀਪ ਸਿੰਘ ਦੀ ਵਾਈਫ ਮੇਰੇ ਨਾਲ ਨੇ। ਮੈਡਮ, ਤੁਹਾਡੇ ਵੱਲੋਂ ਅੱਜ ਸੰਘਰਸ਼ ਦੇ ਵਿੱਚ ਕਿਹਾ ਗਿਆ ਕਿ ਨੋਟਾ ਦਾ ਬਟਨ ਦਬਾਓ ਤੇ ਇਹ ਜ਼ੁਲਮ ਨਾ ਸਹੋ।
ਹਾਂਜੀ, ਮੈਂ ਇਹ ਕਿਹਾ ਹੈ ਕਿ ਅਗਰ ਤੁਹਾਨੂੰ ਲੱਗਦਾ ਕਿ ਕੋਈ ਕੈਂਡੀਡੇਟ ਡਿਜ਼ਰਵਿੰਗ ਨਹੀਂ ਹੈ ਜੋ ਸਾਨੂੰ ਵਿਸ਼ਵਾਸ ਦੇ ਰਹੇ ਹੈ, ਤਾਂ ਪਬਲਿਕ ਨੂੰ ਆਹੀ ਅਪੀਲ ਹੈ ਕਿ ਐਟਲੀਸਟ ਇਹਨਾਂ ਦੇ ਝੂਠੇ ਵਾਅਦਿਆਂ 'ਚ ਨਾ ਆਓ, ਆਪਣਾ ਦਿਮਾਗ ਪ੍ਰੋਪਰਲੀ ਯੂਜ਼ ਕਰੋ, ਵਾਈਜ਼ਲੀ ਡਿਸੀਜਨ ਲਓ ਕਿ ਅਗਰ ਤੁਹਾਨੂੰ ਲੱਗਦਾ ਕੋਈ ਕੈਂਡੀਡੇਟ ਡਿਜ਼ਰਵਿੰਗ ਨਹੀਂ ਹੈ, please go for NOTA.
Ma'am, ਕਿੱਦਾਂ ਦੇਖਦੇ ਹੋ, ਤੁਹਾਡੇ ਉੱਤੇ ਵੀ ਬਹੁਤ ਬੀਤ ਰਹੀ ਹੈ, ਉਹ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਆਇਆ?
ਪੋਸਟਮਾਰਟਮ ਰਿਪੋਰਟ ਦੇ ਵਿੱਚ ਮੇਜਰ ਇੰਜਰੀਜ਼ ਨੇ, ਸਿਰ ਤੋਂ ਲੈ ਕੇ ਪੈਰ ਤੱਕ ਇਦਾਂ ਦਾ ਕੋਈ, ਮੈਂ ਕਹਿੰਦੀ ਹਾਂ, ਬਾਡੀ ਪਾਰਟ ਨਹੀਂ ਹੈ, ਕੋਈ ਸਪੇਸ ਨਹੀਂ ਹੈ ਜਿੱਥੇ ਟੌਰਚਰ ਨਹੀਂ ਹੋਇਆ ਵਾ। ਇੰਨੀ ਬਰੂਟਲੀ ਮਤਲਬ ਟੌਰਚਰ ਕੀਤਾ ਹੈ, ਨਿਸ਼ਾਨ ਹੈ ਸਾਰੀ ਬਾਡੀ ਦੇ, ਸਿਰ ਤੋਂ ਲੈ ਕੇ ਸਕਲ ਵੀ ਸਾਰਾ ਸੁੱਜਿਆ ਪਿਆ ਹੈ, ਸਿਰ ਦੇ ਉੱਪਰ ਚੋਟ ਹੈ, ਅੱਖਾਂ ਦੇ ਉੱਪਰ ਜਿਵੇਂ ਕਰੰਟ ਲਗਾਏ ਹੈ, ਪ੍ਰਾਈਵੇਟ ਪਾਰਟਸ ਦੇ ਉੱਪਰ ਕਰੰਟ ਲਗਾਏ ਹੈ, ਇਸ ਤਰੀਕੇ ਦੇ ਚੋਟਾਂ ਹੈ ਤੇ ਉਹ ਬਹੁਤ ਐਵੀਡੈਂਟਲੀ ਪ੍ਰੂਵ ਕਰਦਾ ਹੈ ਕਿ it's not an accident, it's a torture.
ਕਾਫੀ ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ, ਕਦੋਂ ਤੱਕ ਇਹ ਸੰਘਰਸ਼ ਚੱਲਣ ਵਾਲਾ ਹੈ?
ਦੇਖੋ ਜੀ, ਸੰਘਰਸ਼ ਤਾਂ ਮੈਂ ਹੁਣ ਤਾਂ ਮੈਂ ਸਹੁੰ ਖਾ ਲਈ ਕਿ ਮੈਂ ਲੜੂੰਗੀ। ਸੰਘਰਸ਼ ਤਾਂ ਬੰਦਾ ਹੁਣ ਮੇਰੇ ਕੋਲ ਹੱਥੇ ਹੈ ਹੀ ਕੀ? ਅਬ ਮੇਰੇ ਹਸਬੈਂਡ ਦਾ ਕੋਈ ਵੀ ਨਹੀਂ ਵਾਪਸ ਲੈ ਕੇ ਆ ਸਕਦਾ, ਨਾ ਹੀ ਸੀਐਮ ਸਾਹਿਬ ਲੈ ਕੇ ਆ ਸਕਦੇ, ਨਾ ਹੀ ਕੋਈ ਪਾਰਟੀ ਲੈ ਕੇ ਆ ਸਕਦੀ ਹੈ। ਬਟ ਇਹ ਉਮੀਦ ਕਰਦੇ ਹਾਂ ਕਿ ਮੈਨੂੰ ਨਿਆਂ ਤਾਂ ਮਿਲੇ, ਜਿਹੜੇ ਕਲਪਰੇਟਸ ਨੇ ਉਹ ਤਾਂ ਕਮ ਸੇ ਕਮ ਉਹਨਾਂ ਨੂੰ ਜੇਲ੍ਹ ਤਾਂ ਭੇਜਣ, ਤਾਂ ਕਿ ਜੋ ਅੱਜ ਸਾਡੇ ਨਾਲ ਹੋਇਆ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਬਸ ਮੇਰੀ ਆਹੀ ਉਮੀਦ ਹੈ।
ਜਿਹੜੇ ਲੋਕ ਨਾਮਜ਼ਦ ਕੀਤੇ ਗਏ ਉਹਨਾਂ ਦੀ ਕਿਸੇ ਦੀ ਹੁਣ ਤੱਕ ਅਰੈਸਟ ਪਈ ਹੈ?
ਨਹੀਂ, ਕੋਈ ਵੀ ਜਾਣਾ ਅਰੈਸਟ ਨਹੀਂ ਹੈ, ਸਿੰਗਲ ਪਰਸਨ ਵੀ ਅਰੈਸਟ ਨਹੀਂ ਹੈ। ਆਹੀ ਤਾਂ ਰੋਣਾ ਹੈ, ਇਸੀ ਚੀਜ਼ ਦਾ ਤਾਂ ਰੋਣਾ ਹੈ ਕਿ ਕਿਉਂ ਪੁਲਿਸ ਚੁੱਪ ਬੈਠੀ ਹੈ। ਆਏ ਦਿਨ ਪੁਲਿਸ ਜੋ ਪ੍ਰੈਸ ਕਾਨਫਰੰਸ ਕਰਨ ਵਾਲੀ ਪ੍ਰੈਸ ਕੁਝ ਵੀ ਨਹੀਂ ਕਰ ਰਹੀ ਹੈ।
ਇੱਕ ਪਾਸੇ ਵੱਡੇ ਵੱਡੇ ਨ- ਨਸ਼ੇ ਖਿਲਾਫ ਮੁਹਿੰਮ ਚਲਾ ਰਹੀ ਹੈ ਤੇ ਦੂਜੇ ਪਾਸੇ
ਕੋਈ ਵੀ ਨਹੀਂ ਜੀ ਨਹੀਂ, ਆ ਸਭ this is just, ਤੁਸੀਂ, ਮੈਂ ਕਲੀਅਰ ਸ਼ਬਦਾਂ 'ਚ ਕਹੂੰਗੀ, ਡਰਾਮੇਬਾਜ਼ੀ ਹੈ। ਜੋ ਐਕਚੁਅਲ 'ਚ ਨਸ਼ਾ ਵੇਚ ਰਹੇ, ਕਰ ਰਹੇ ਹੈ, ਇਹਨਾਂ ਦੀ ਵੀ ਹਿੰਮਤ ਨਹੀਂ ਪੈਂਦੀ ਉਹਨਾਂ ਨੂੰ ਫੜਨ ਦੀ। ਇਹ ਸਿਰਫ ਬੇਕਸੂਰ ਨੂੰ ਪਕੜਦੇ ਆ, ਉਹਨਾਂ ਨੂੰ ਕਿਡਨੈਪ ਕਰਦੇ ਆ, ਮਾਰਦੇ ਕੁੱਟਦੇ ਆ ਤਾਂ ਕਿ ਉਹ ਮੰਨ ਜਾਣ। ਤਾਂ ਮੇਰੇ ਪਤੀ ਵੀ ਉਹਨਾਂ ਚੋਂ ਇੱਕ ਸੀ।
ਕਿਹਾ ਜਾ ਰਿਹਾ ਹੈ, ਅ, ਤੁਹਾਡੇ ਵੱਲੋਂ ਵੀ ਕਿਹਾ ਗਿਆ ਕਿ ਦੋ ਘੰਟੇ ਲਗਾਤਾਰ ਉਹਨਾਂ ਤੇ ਤਸ਼ੱਦਦ ਜਿਹੜੀ ਹੈ ਢਾਈ ਗਈ। ਅਜਿਹੀ ਕਿਹੜੀ ਇਨਫੋਰਮੇਸ਼ਨ ਉਹ ਕਢਾਉਣਾ ਚਾਹੁੰਦੇ ਸਨ?
ਦੇਖੋ, ਕੁਛ ਉਹਨਾਂ ਨੂੰ ਕੋਈ ਸ਼ੱਕ ਹੋਣਾ, ਮੈਨੂੰ ਨਹੀਂ ਸਮਝ ਆਉਂਦਾ ਸ਼ੱਕ ਦਾ ਬੇਸ ਵੀ ਕੀ ਸੀ। ਜੋ ਇਨਸਾਨ ਇੱਕ ਟੀਚਰ ਹੈ, ਤੇਰਾਂ ਸਾਲ ਤੋਂ ਪੜ੍ਹਾ ਰਹੇ ਹੈ, ਡਿਊਟੀ ਜਾਂਦੇ, ਡਿਊਟੀ ਆਉਂਦੇ ਟਾਈਮਲੀ, ਕਦੇ ਇੱਦਾਂ ਨਹੀਂ ਵੀ ਗਾਇਬ ਹੋ ਗਏ ਡਿਊਟੀ ਤੋਂ, ਇੱਦਾਂ ਤਾਂ ਕੁਝ ਵੀ ਨਹੀਂ ਸੀਗਾ। ਹਮੇਸ਼ਾ ਆਪਣੇ, ਮੇਰਾ ਬੱਚਾ ਹੈ, ਰਿਸਪੌਂਸਿਬਲ ਸੀਗੇ, ਪੇਰੈਂਟਸ ਨੂੰ ਦੇਖਣਾ, ਮੇਰੇ ਪੇਰੈਂਟਸ ਨੂੰ ਦੇਖਣਾ, ਮਾਮਾ ਜੀ ਨੂੰ ਦੇਖਣਾ, ਤਿੰਨ ਫੈਮਲੀਜ਼ ਦੇ ਇਕੱਲੇ ਸੀਗੇ, ਤਾਂ ਹਰ ਤਰ੍ਹਾਂ ਦੀ ਰਿਸਪੌਂਸਿਬਿਲਟੀ ਨੂੰ ਪੂਰਾ ਕਰ ਰਹੇ ਸੀ ਆਪਦੀ। ਬਟ ਉਹਨਾਂ ਨੂੰ ਕਿਸੇ, ਚਲੋ ਸ਼ੱਕ ਹੋ ਗਿਆ, ਸ਼ੱਕ ਕਰਕੇ ਤੁਸੀਂ ਕਾਰਵਾਈ ਕਰ ਸਕਦੇ ਸੀ, ਇਨਵੈਸਟੀਗੇਟ ਕਰਨਾ। ਮੈਂ ਨਹੀਂ ਕਹਿੰਦੀ ਕਿ ਪੁਲਿਸ ਆਪਣੀ ਡਿਊਟੀ ਨਾ ਕਰੇ, ਬਟ ਕਿਸੇ ਨੂੰ ਮਾਰਨਾ, ਇਹ ਤਾਂ ਲਾਅ ਨਹੀਂ ਕਹਿੰਦਾ। No one has the right to kill someone. ਤਾਂ ਮਾਰਨਾ ਇਹ ਚੀਜ਼ ਤਾਂ ਬਹੁਤ ਹੀ ਗਲਤ ਹੈ ਤੇ ਹੁਣ ਐਕਸ਼ਨ ਤਾਂ ਪ- ਪੰਜਾਬ ਸਰਕਾਰ ਨੂੰ ਲੈਣਾ ਚਾਹੀਦਾ, ਜੋ ਕਿ ਚੁੱਪ ਬੈਠੀ ਹੈ ਹੁਣ ਤੱਕ।
ਸੋ ਇਹ ਸੀਗੇ ਨਰਿੰਦਰਦੀਪ ਸਿੰਘ ਦੀ ਅ, ਪਤਨੀ, ਜਿਨ੍ਹਾਂ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਸੰਘਰਸ਼ ਜਿਹੜਾ ਹੈ ਜਾਰੀ ਰਹੂਗਾ। ਹੁਣ ਦੇਖਣਾ ਇਹ ਹੁੰਦਾ ਹੈ ਕਿ ਕਦੋਂ ਤੱਕ ਇਹ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਹੱਥ ਪੱਲਾ ਫੜਾਇਆ ਜਾਂਦਾ ਹੈ। ਤੇ ਦੇਖਦੇ ਰਹੋ Ludhiana Live, ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਤੋਂ ਜੁੜਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਿਤ।